Laadli (ਭਾਗ ਤਿਰਾਸੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਹੁਣ ਘਰ ਆ ਕੇ ਬਿੱਟੂ ਸਭ ਤੋਂ ਪਹਿਲਾਂ ਸਿਕੰਦਰ ਸਿਉਂ ਨੂੰ ਕਾਰ ਵਾਪਸ ਕਰਨ ਗਿਆ ਤੇ ਆਉਂਦਾ ਹੋਇਆ ਉਹਨਾਂ ਦੇ ਫੇਰ ਇੱਕ ਦੋ ਕੰਮ ਭੁਗਤਾ ਕੇ ਦੇਰ ਨਾਲ ਹੀ ਘਰ ਪਹੁੰਚਿਆ। ਘਰ ਵਿੱਚ ਮਾਂ ਤੇ ਗੁੱਡੀ ਨੂੰ ਦੋਵਾਂ ਨੂੰ ਚਿੰਤਾ ਹੋਣ ਲੱਗੀ, ਕਿਉਂਕਿ ਰਾਤ ਵੀ ਕਾਫੀ ਹੋ ਚੁੱਕੀ ਸੀ। ਫਿਰ ਆਉਂਦੇ ਸਾਰ ਹੀ ਬਿੱਟੂ ਕਹਿਣ ਲੱਗਾ, ਚਿੰਤਾ ਨਾ ਕਰਿਆ ਕਰੋ, ਹਾਲੇ ਤਾਂ ਸ਼ੁਰੂਆਤ ਆ, ਮੈਂ ਹਾਲੇ ਬਹੁਤ ਕੁਝ ਕਰਨਾ ਵਾ। ਫਿਰ ਰੋਟੀ ਪਾਣੀ ਖਾ ਖਾ ਪੀ ਕੇ ਸੌਂ ਗਿਆ ਤੇ ਸਵੇਰੇ ਜਲਦੀ ਉੱਠ ਕੇ ਹੀ ਕੰਮ ਤੇ ਚਲਾ ਗਿਆ। ਹੁਣ ਬਿੱਟੂ ਦੀ ਇਹੀ ਰੂਟੀਨ ਸੀ। ਹੁਣ ਕਰਦੇ ਕਰਦੇ ਤਜਿੰਦਰ ਚਾਰ ਕੁ ਮਹੀਨਿਆਂ ਦਾ ਹੋ ਗਿਆ। ਫਿਰ ਇੱਕ ਦਿਨ ਮਾਂ ਨੇ ਬਿੱਟੂ ਨੂੰ ਕਿਹਾ, ਪੁੱਤ, ਤਜਿੰਦਰ ਨੂੰ ਕਮਲ ਦੇ ਘਰ ਵੀ ਗੇੜਾ ਕਢਾ ਲਿਆ, ਉਹਨਾਂ ਨੇ ਵੱਲ ਵੀ ਮਿਲਵਾ ਲਿਆ ਇਹਨੂੰ। ਹਾਂਜੀ ਹਾਂਜੀ ਕਹਿ ਕੇ ਬਿੱਟੂ ਆਪਣੇ ਕੰਮ ਤੇ ਚਲਾ ਗਿਆ। ਫਿਰ ਦੋ ਕੁ ਦਿਨਾਂ ਮਗਰੋਂ ਬਿੱਟੂ ਨੇ ਆਪਣਾ ਚੇਤਕ ਕੱਢਿਆ ਤੇ ਲਿਸ਼ਕਾ ਪੁਸ਼ਕਾ ਲਿਆ। ਮਾਂ ਤੇ ਗੁੱਡੀ ਨੂੰ ਲੱਗਿਆ ਖੌਰੇ ਕਿਤੇ ਜਾਣ ਲੱਗਾ ਅੱਜ ਕੱਲਾ ਹੀ। ਫਿਰ ਆਪ ਹੀ ਬਿੱਟੂ ਬੋਲਿਆ ਗੁੱਡੀ ਨੂੰ ਕਿ ਹੁਣ ਤਿਆਰ ਨਹੀਂ ਹੋਈ, ਜਾਣਾ ਨਹੀਂ ਉੱਧਰ, ਜਾਣਾ ਮੰਮੀ ਹੋਰਾਂ ਵੱਲ? ਫਿਰ ਮਾਂ ਬੋਲੀ, ਤੂੰ ਤਾਂ ਕੰਡਿਆਂ ਤੋਂ ਹੀ ਘੜੀਸਦਾ, ਪਹਿਲਾਂ ਨਹੀਂ ਦੱਸ ਹੁੰਦਾ ਸਾਨੂੰ, ਸਾਨੂੰ ਤਾਂ ਇਹ ਲੱਗਦਾ ਤੂੰ ਆਪ ਕਿਤੇ ਚੱਲਾ। ਫਿਰ ਬਿੱਟੂ ਬੋਲਿਆ, ਤਜਿੰਦਰ ਨੂੰ ਹੀ ਲੈ ਕੇ ਜਾਂਦੇ ਆ, ਪ੍ਰੀਤੀ ਨੂੰ ਵੇਖ ਲਿਓ ਮੰਮੀ, ਉੱਧਰ ਜਾਣਾ ਮੰਮੀ ਹੁਣਾਂ ਵੱਲ। ਚੰਗਾ ਚੰਗਾ, ਪਤਾ ਮੈਨੂੰ ਕਿੱਦਾਂ ਕਰਦਾ ਵਾ। ਗੁੱਡੀ ਨੂੰ ਬਹੁਤ ਬੁਰਾ ਲੱਗਿਆ ਬਿੱਟੂ ਦਾ ਏਦਾਂ ਕਹਿਣਾ ਕਿ ਪ੍ਰੀਤੀ ਨੂੰ ਨਹੀਂ ਲੈ ਕੇ ਜਾਣਾ, ਤਜਿੰਦਰ ਨੂੰ ਲੈ ਕੇ ਜਾਣਾ, ਪਰ ਚੁੱਪ ਰਹੀ। ਫਿਰ ਮਾਂ ਨੇ ਆਪ ਹੀ ਗੱਲ ਸੰਭਾਲ ਲਈ ਤੇ ਕਹਿ ਦਿੱਤਾ, ਕੋਈ ਨਹੀਂ, ਮੈਂ ਵੀ ਘਰੇ ਇਕੱਲੀ ਰਹਿਣਾ, ਮੇਰੇ ਕੋਲ ਰਹਿ ਲੂਗੀ ਪ੍ਰੀਤੀ, ਨਾਲੇ ਅਸੀਂ ਪਾਰਕ ਚਲੀਆਂ ਜਾਵਾਂਗੀਆਂ। ਹੁਣ ਗੁੱਡੀ ਤਿਆਰ ਹੋ ਗਈ ਤੇ ਤਜਿੰਦਰ ਨੂੰ ਵੀ ਤਿਆਰ ਕਰ ਲਿਆ। ਦੋਹੇ ਜਾਣੇ ਜਦੋਂ ਜਾਣ ਲੱਗੇ ਤਾਂ ਪ੍ਰੀਤੀ ਨਿਮਾਣੀਆਂ ਜਿਹੀਆਂ ਨਜ਼ਰਾਂ ਨਾਲ ਬਿੱਟੂ ਤੇ ਗੁੱਡੀ ਦੋਵਾਂ ਵੱਲ ਵੇਖੀ ਗਈ। ਬਾਹਰਲੇ ਬੂਹੇ ਕੋਲ ਖਲੋ ਕੇ ਦਾਦੀ ਨੇ ਪ੍ਰੀਤੀ ਨੂੰ ਗੋਦੀ ਚੁੱਕ ਲਿਆ। ਗੁੱਡੀ ਨੇ ਪਿਆਰ ਦਿੱਤਾ ਪ੍ਰੀਤੀ ਨੂੰ। ਪ੍ਰੀਤੀ ਹੱਥ ਅੱਗੇ ਵਧਾ ਰਹੀ ਸੀ, ਜਿਵੇਂ ਕਹਿ ਰਹੀ ਹੋਵੇ ਕਿ ਮੈਨੂੰ ਚੁੱਕ ਹੀ ਲਊਗੀ, ਮੈਨੂੰ ਲੈ ਹੀ ਜਾਊਗੀ ਨਾਲ। ਗੁੱਡੀ ਦੀਆਂ ਅੱਖਾਂ ਭਰ ਗਈਆਂ। ਸੱਸ ਨੇ ਗੁੱਡੀ ਦੇ ਸਿਰ ਤੇ ਹੱਥ ਧਰਿਆ ਤੇ ਕਿਹਾ, ਮਲ ਧਿਆਨ ਨਾਲ ਜਾਇਓ, ਰਾਹ ਚੋਂ ਭੋਰਾ ਮਿੱਠਾ ਲੈ ਜਾਇਓ, ਖਾਲੀ ਹੱਥ ਜਾਂਦੇ ਸੋਹਣੇ ਨਹੀਂ ਲੱਗਦੇ। ਗੁੱਡੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਬਿੱਟੂ ਨੇ ਹੁਣ ਸਕੂਟਰ ਸਟਾਰਟ ਕਰ ਲਿਆ ਤੇ ਗੁੱਡੀ ਨੇ ਤਜਿੰਦਰ ਨੂੰ ਚੰਗੀ ਤਰ੍ਹਾਂ ਘੁੱਟ ਕੇ ਫੜ ਲਿਆ ਤੇ ਪਿੱਛੇ ਬਹਿ ਗਈ। ਫਿਰ ਮਾਂ ਬੋਲੀ, ਵੇ ਧਿਆਨ ਨਾਲ ਚਲਾਈਂ। ਇੰਨੇ ਨੂੰ ਬਿੱਟੂ ਹੌਲੀ-ਹੌਲੀ ਕਰਦਾ ਅੱਗੇ ਵਧ ਗਿਆ। ਰਾਹ ਵਿੱਚ ਬਿੱਟੂ ਗੁੱਡੀ ਨੂੰ ਪੁੱਛਣ ਲੱਗਾ, ਠੀਕ ਬੈਠੀ ਆਂ? ਤਜਿੰਦਰ ਨੂੰ ਘੁੱਟ ਕੇ ਫੜਿਆ ਹੋਇਆ? ਵੈਸੇ ਮੈਂ ਹੌਲੀ ਚਲਾਨਾ ਹੁੰਨਾ, ਦੱਸ ਦਈਂ ਜੇ ਤੇਜ਼ ਲੱਗਿਆ, ਠੀਕ ਆ ਠੀਕ ਆ? ਬਿੱਟੂ ਬੋਲੀ ਗਿਆ, ਪਰ ਗੁੱਡੀ ਨੇ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਫਿਰ ਬਿੱਟੂ ਆਪ ਹੀ ਪੁੱਛਣ ਲੱਗਾ, ਕੀ ਹੋਇਆ, ਗੱਲ ਨਹੀਂ ਕਰਦੀ, ਬੋਲਦੀ ਨਹੀਂ, ਹੁੰਗਾਰਾ ਤਾਂ ਭਰ। ਪਰ ਗੁੱਡੀ ਕੁਝ ਨਹੀਂ ਬੋਲੀ, ਚੁੱਪ ਰਹੀ। ਹੁਣ ਵੀਹ ਕੁ ਮਿੰਟਾਂ ਦੇ ਸਫ਼ਰ ਕਰਦੇ ਕਰਦੇ ਕਮਲ ਦੇ ਪੇਕੇ ਪਹੁੰਚ ਗਏ ਦੋਵੇਂ ਜਾਣੇ।
ਗੁੱਡੀ ਵੇਖਣ ਲੱਗੀ, ਬਹੁਤ ਹੀ ਸੋਹਣਾ, ਬਹੁਤ ਹੀ ਸ਼ਾਨਦਾਰ ਘਰ ਬਣਿਆ ਹੋਇਆ ਸੀ ਤੇ ਬਾਹਲੇ ਸੋਹਣੇ ਘਰ ਵਿੱਚ ਦੋ ਜੀ ਇਕੱਲੇ ਹੀ ਰਹਿ ਰਹੇ ਸਨ, ਕਮਲ ਦੇ ਮਾਪੇ। ਕਮਲ ਦੇ ਮਾਪੇ ਬਹੁਤ ਖੁਸ਼ ਹੋਏ ਗੁੱਡੀ ਨੂੰ, ਬਿੱਟੂ ਨੂੰ, ਤਜਿੰਦਰ ਨੂੰ ਦੇਖ ਕੇ ਤੇ ਤਜਿੰਦਰ ਨੂੰ ਤਾਂ ਝੱਟ ਹੀ ਗੋਦੀ ਚੁੱਕ ਲਿਆ ਕਮਲ ਦੇ ਪਿਓ ਨੇ। ਫਿਰ ਗੁੱਡੀ ਨੇ ਝੋਲੇ 'ਚੋਂ ਮਿੱਠੇ ਦਾ ਡੱਬਾ ਕੱਢ ਕੇ ਦਿੱਤਾ ਤਜਿੰਦਰ ਹੋਏ ਦਾ ਤੇ ਕਿਹਾ ਕਿ ਮਾਂ ਨੇ ਘੱਲਿਆ। ਕਮਲ ਦੀ ਮਾਂ ਨੇ ਗੁੱਡੀ ਨੂੰ ਬਾਹਲਾ ਪਿਆਰ ਦਿੱਤਾ ਤੇ ਅੱਖਾਂ ਵੀ ਭਰ ਆਈਆਂ। ਸ਼ਾਇਦ ਕਮਲ ਯਾਦ ਆ ਗਈ ਗੁੱਡੀ ਨੂੰ ਦੇਖ ਕੇ। ਜਦੋਂ ਕਮਲ ਦੀ ਮਾਂ ਰਸੋਈ 'ਚ ਚਾਹ ਦਾ ਹੀਲਾ ਕਰਨ ਗਈ ਤਾਂ ਗੁੱਡੀ ਵੀ ਨਾਲ ਹੀ ਚਲੀ ਗਈ, ਕੰਮ ਕਰਾਉਣ ਲੱਗੀ। ਤਜਿੰਦਰ ਨੂੰ ਕਮਲ ਦੇ ਡੈਡੀ ਲਈ ਬੈਠੇ ਸਨ। ਫਿਰ ਬਿੱਟੂ ਨੂੰ ਕਹਿਣ ਲੱਗੇ, ਪੁੱਤ ਸਾਡੇ ਨਾਲ ਕੀ ਰੋਸਾ, ਸਾਡੇ ਨਾਲ ਤੂੰ ਇੱਥੇ ਆ ਜਾਇਆ ਕਰ, ਮਿਲ ਜਾਇਆ ਕਰ, ਗੇੜਾ ਹੀ ਕੱਢ ਜਾਇਆ ਕਰ, ਤੂੰ ਤਾਂ ਸਾਨੂੰ ਬੇਗਾਨੇ ਕਰ ਗਿਆ। ਤਾਂ ਬਿੱਟੂ ਕਹਿਣ ਲੱਗਾ, ਕੰਮ 'ਚੋਂ ਵਿਹਲ ਨਹੀਂ ਮਿਲਦਾ, ਨਾਲੇ ਐਸੀ ਗੱਲ ਨਹੀਂ, ਬੇਗਾਨੇ ਐਦਾਂ ਨਾ ਕਹੋ। ਫਿਰ ਉਹਨਾਂ ਦੇ ਪੁੱਛਣ ਤੇ ਬਿੱਟੂ ਨੇ ਦੱਸਿਆ ਕਿ ਸਿਕੰਦਰ ਸਿਉਂ ਦਾ ਡਰਾਈਵਰ ਆ। ਤੇ ਕਮਲ ਦੇ ਪਿਓ ਨੇ ਕਿਹਾ ਕਿ ਜਾਣਦਾ ਮੈਂ ਉਹਨਾਂ ਨੂੰ, ਬਹੁਤ ਚੰਗੇ ਬੰਦੇ ਆ, ਬਹੁਤ ਵਧੀਆ ਬੰਦੇ ਨੇ। ਫਿਰ ਬਿੱਟੂ ਨੂੰ ਕਹਿਣ ਲੱਗੇ, ਜੇ ਹੋਰ ਵਧੀਆ ਕੰਮ ਕਾਰ ਚਾਹੁੰਨਾ ਤਾਂ ਛੁੱਟੀ ਵਾਲੇ ਦਿਨ ਟੂਰ ਫੜ ਲੈ, ਮੇਰੇ ਕਈ ਜਾਣਕਾਰ ਨੇ। ਫਿਰ ਬਿੱਟੂ ਨੂੰ ਇੱਕ ਦੋ ਕਾਰਡ ਵੀ ਦਿੱਤੇ ਉਹਨਾਂ ਨੇ। ਬਿੱਟੂ ਕਹਿਣ ਲੱਗਾ, ਹਾਂਜੀ ਹਾਂਜੀ ਮੈਂ ਵੇਖ ਲਵਾਂਗਾ, ਹੁਣ ਤਾਂ ਮੈਂ ਬਹੁਤ ਕੰਮ ਕਰਨਾ। ਫਿਰ ਬਿੱਟੂ ਪੁੱਛਣ ਲੱਗਾ, ਤੁਸੀਂ ਨਹੀਂ ਜਾਂਦੇ ਦਫ਼ਤਰ? ਤਾਂ ਉਹਨਾਂ ਨੇ ਦੱਸਿਆ, ਪਿੱਛੇ ਜੇ ਠੀਕ ਨਹੀਂ ਸੀ, ਡਾਕਟਰਾਂ ਨੇ ਆਰਾਮ ਕਰਨ ਨੂੰ ਕਿਹਾ, ਸਾਂਭੀ ਜਾਂਦੇ ਨੇ ਜਿਹੜੇ ਮੁੰਡੇ ਰੱਖੇ ਹੋਏ ਕੰਮ ਕਾਰ, ਨਾਲੇ ਹੁਣ ਤਾਂ ਕਮਲ ਦੀ ਮਾਸੀ ਤੇ ਭੂਆ ਦੇ ਮੁੰਡੇ ਵੀ ਆਉਣ ਲੱਗ ਗਏ, ਹੱਥ ਵਟਾਉਂਦੇ ਆ ਕੰਮ 'ਚ। ਇਹ ਸੁਣ ਕੇ ਬਿੱਟੂ ਚੁੱਪ ਹੋ ਗਿਆ, ਕਿਉਂਕਿ ਕਮਲ ਦੱਸਦੀ ਹੁੰਦੀ ਸੀ ਕਿ ਉਹਨਾਂ ਦੀ ਨਜ਼ਰ ਘਰ ਤੇ ਆ, ਕੰਮ ਕਾਰ ਤੇ ਆ। ਪਰ ਬਿੱਟੂ ਕੁਝ ਕਰ ਨਹੀਂ ਸਕਦਾ ਸੀ, ਕਿਉਂਕਿ ਹੁਣ ਬਿੱਟੂ ਦੇ ਮਨ 'ਚ ਘਰ ਲਈ ਕੁਛ ਹੈ ਨਹੀਂ ਸੀ। ਕਮਲ ਦੇ ਜਾਣ ਤੋਂ ਬਾਅਦ ਕਮਲ ਦੇ ਨਾਲ ਆਉਂਦਾ ਸੀਗਾ, ਚੰਗਾ ਲੱਗਦਾ ਸੀਗਾ। ਹੁਣ ਬਿੱਟੂ ਦਾ ਆਪ ਹੀ ਮਨ ਨਹੀਂ ਲੱਗਦਾ ਸੀ। ਪਰ ਫਿਰ ਬਿੱਟੂ ਮਨ 'ਚ ਸੋਚੀ ਗਿਆ, ਹੁਣ ਮੈਂ ਝਾਕ ਵੀ ਨਹੀਂ ਰੱਖਣੀ ਕਿਸੇ ਚੀਜ਼ ਦੀ, ਕਮਲ ਨਹੀਂ ਹੈਗੀ ਤਾਂ ਮੈਂ ਹੁਣ ਕੀ ਕਰਨਾ ਵਾ। ਹੁਣ ਬਿੱਟੂ ਇਹ ਵੀ ਸੋਚ ਰਿਹਾ ਸੀ ਕਿ ਮਾਸੀ ਤੇ ਭੂਆ ਦੇ ਮੁੰਡੇ ਵੀ ਬਿੱਟੂ ਨੂੰ ਜਰਦੇ ਨਹੀਂ ਸਨ। ਫਿਰ ਮਨ 'ਚ ਆਇਆ ਕਿ ਮੈਂ ਉਹਨਾਂ ਬਾਰੇ ਵੀ ਕਿਉਂ ਸੋਚਦਾ ਪਿਆ, ਇਹਨਾਂ ਦਾ ਆਪਸੀ ਮਸਲਾ ਵਾ, ਆਪੇ ਸੁਲਝ ਜਾ ਸੁਲਝ ਸੁਲਝਾ ਲੈਣਗੇ, ਸੁਲਝ ਜਾਊਗਾ ਮਸਲਾ। ਇੰਨੇ ਨੂੰ ਗੁੱਡੀ ਹੁਰੀਂ ਚਾਹ ਲਿਆਈਆਂ, ਤਜਿੰਦਰ ਵੀ ਰੋਣ ਲੱਗਾ। ਗੁੱਡੀ ਨੇ ਤਜਿੰਦਰ ਨੂੰ ਗੋਦੀ ਚੁੱਕ ਲਿਆ ਤੇ ਘੁਮਾਉਣ ਲੱਗੀ, ਇੰਨੇ ਸੋਹਣੇ ਤੇ ਵੱਡੇ ਘਰ ਨੂੰ ਵੇਖੀ ਜਾਏ। ਫਿਰ ਕਮਲ ਦੀ ਮਾਂ ਪ੍ਰੀਤੀ ਬਾਰੇ ਪੁੱਛਣ ਲੱਗੀ ਕਿ ਹੁਣ ਤਾਂ ਸੁੱਖ ਨਾਲ ਵੱਡੀ ਹੋ ਗਈ ਹੋਣੀ ਆ, ਭੱਜੀ ਫਿਰਦੀ ਹੋਣੀ ਆ। ਤਾਂ ਗੁੱਡੀ ਬੋਲੀ, ਹਾਂਜੀ ਬਹੁਤ ਭੱਜਦੀ ਆ, ਹੱਥ ਹੀ ਨਹੀਂ ਆਉਂਦੀ ਉਹ ਤਾਂ। ਫਿਰ ਕਮਲ ਦੀ ਮਾਂ ਕਹਿਣ ਲੱਗੀ, ਲੈ ਆਉਣਾ ਸੀ ਉਹਨੂੰ ਨਾਲ। ਤਾਂ ਗੁੱਡੀ ਚੁੱਪ ਹੋ ਗਈ ਤੇ ਬਿੱਟੂ ਵੱਲ ਵੇਖਣ ਲੱਗੀ।
ਕਮਲ ਦੀ ਮਾਂ ਕਹਿਣ ਲੱਗੀ, ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਲੈ ਆਇਓ। ਆ ਜਾ ਧੀਏ, ਚਾਹ ਪੀ ਲਾ ਆਣ ਕੇ। ਹੁਣ ਸਾਰੇ ਜਾਣੇ ਚਾਹ ਪੀਣ ਲੱਗੇ ਤਾਂ ਕਮਲ ਦੀ ਮਾਂ ਨੇ ਤਜਿੰਦਰ ਨੂੰ ਗੋਦੀ ਚੁੱਕ ਲਿਆ ਤੇ ਕਿਹਾ, ਉਹ ਮੇਰੇ ਪੁੱਤ, ਮੈਂ ਵੀ ਤੇਰੀ ਨਾਨੀ ਆ, ਆ ਤੇਰੇ ਨਾਨਾ ਆਉਂਦਾ ਜਾਂਦਾ ਰਿਹਾ ਕਰੀ ਮਤਲਬ ਸਾਡੇ ਕੋਲ ਵੀ। ਤਾਂ ਤੇਜਿੰਦਰ ਬਿਟਰ ਬਿਟਰ ਵੇਖੀ ਜਾਵੇ ਇੱਧਰ ਉੱਧਰ ਆਪਣੀ ਨਾਨੀ ਵੱਲ, ਹੱਸ ਪਿਆ, ਗੱਲਾਂ ਕਰ ਗੱਲਾਂ ਦੇ ਹੁੰਗਾਰੇ ਵੀ ਭਰੀ ਜਾਵੇ, ਜਿਵੇਂ ਬਾਹਲੀਆਂ ਗੱਲਾਂ ਸਮਝਦਾ ਹੋਵੇ। ਗੁੱਡੀ ਵੀ ਵੇਖੀ ਜਾ ਰਹੀ ਸੀ ਕਿ ਕਿਵੇਂ ਹੇਲ ਹੇਲ ਮੇਲ ਹੋਇਆ ਪਿਆ ਮੇਰਾ ਪੁੱਤ। ਲੈ ਦੱਸ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।